ਸਤਿ ਸ੍ਰੀ ਅਕਾਲ ਦੋਸਤੋ,
ਦੋਸਤੋ।
ਤੁਹਾਨੂੰ ਅੱਜ ਦੱਸਦੇ ਹਾਂ ਕਿ ਘਰ ਚੋਂ ਅੱਜ ਸਾਗ ਬਣਾ ਰਹੇ ਹਾਂ। ਦੇਖੋ, ਨਵਾਂ ਵਲੌਗ ਬਣਾ ਕੇ ਦੱਸ ਰਹੇ ਹਾਂ। ਦੇਖੋ ਇੱਧਰ ਸਾਗ, ਸਰੋਂ ਦਾ ਸਾਗ। ਇੱਧਰ ਦਾਤ ਨਾਲ ਦੇਖੋ ਕਟਾਈ ਕੀਤੀ ਜਾ ਰਹੀ ਹੈ। ਨੰਨੇ ਮੁੰਨੇ ਬੱਚੇ ਸਾਡੇ ਖੁਸ਼ ਨੇ ਸਾਗ ਖਾਣ ਲਈ, ਸਾਗ ਖਾਣ ਲਈ। ਤਾਂ ਦੇਖੋ ਤੁਹਾਡੇ ਭਾਬੀ ਜੀ ਬੈਠੇ ਹਨ। ਨਹੀਂ ਨਹੀਂ ਲੈ ਵੀਡੀਓ। ਸਰੋਂ ਦਾ ਸਾਗ ਤੇ ਇੱਧਰ ਸਾਗ ਧਰਿਆ ਹੈ ਸਗਲੀ ਚੋਂ। ਤਾਂ ਦੇਖੋ ਇੱਧਰ ਹੀਟਰ ਲਗਾਇਆ ਹੈ, ਸਾਗ ਸਗਲੀ ਤੋਂ ਧਰਿਆ ਖੜਾ ਹੈ। ਤਾਂ ਦੇਖੋ ਪੁਰਾਣੇ ਸਮੇਂ 'ਚ ਸਾਗ ਤਾਵੜੀਆਂ 'ਚ ਬਣਾਉਂਦੇ ਸੀ, ਤਾਂ ਚੁੱਲ੍ਹਿਆਂ 'ਤੇ ਬਣਾਉਂਦੇ ਸੀ ਅੱਗ ਬਾਲ ਕੇ। ਤਾਂ ਹੁਣ ਦਾ ਵੇਖੋ ਜ਼ਮਾਨਾ ਕਿੱਡਾ ਭਲਾ ਆ ਗਿਆ ਹੈ ਤੇ ਹੀਟਰ 'ਤੇ ਸਾਗ ਬਣਾਇਆ ਜਾ ਰਿਹਾ ਹੈ। ਤਾਂ ਉੱਪਰ ਦੇਖੋ ਨਮਕ ਪਾਇਆ ਹੈ ਤੇ ਸਵਾ ਸਾਗ ਬਹੁਤ ਹੀ ਸਵਾਦਹੀਣ ਬਣੇਗਾ ਤੇ ਨਾਲ ਮੱਕੀ ਦੀਆਂ ਰੋਟੀਆਂ ਵੀ ਪਕਾਵਾਂਗੇ ਰਾਤ ਨੂੰ। ਤਾਂ ਸ਼ਾਮ ਦਾ ਟਾਈਮ ਹੈ। ਤਾਂ ਦੇਖੋ ਰਾਤ ਨੂੰ ਤੁਹਾਨੂੰ ਮੱਕੀ ਦੀ ਰੋਟੀਆਂ ਤਾਂ ਨਹੀਂ ਦਿਖਾ ਸਕਦੇ, ਸਾਗ ਜ਼ਰੂਰ ਬਣਿਆ ਹੋਇਆ ਦਿਖਾਵਾਂਗੇ। ਤਾਂ ਗੱਲ ਕਰਦੇ ਹਾਂ, ਦੇਖੋ ਪੁਰਾਣੇ ਜ਼ਮਾਨੇ 'ਚ ਤਾਂ ਤਾਵੜੀਆਂ 'ਚ ਸਾਗ ਬਣਾਉਂਦੇ ਸੀ, ਤਾਂ ਮਿੱਟੀ ਦੀਆਂ ਤਾਵੜੀਆਂ ਹੁੰਦੀਆਂ ਸੀ, ਬਣੀਆਂ ਹੋਈਆਂ ਹੁੰਦੀਆਂ ਸੀ, ਘੁਮਿਆਰਾਂ ਤੋਂ ਮਿਲ ਜਾਂਦੀਆਂ ਸੀ। ਅੱਜ ਕੱਲ੍ਹ ਦੇ ਜ਼ਮਾਨੇ 'ਚ ਵੇਖੋ ਹੀਟਰ ਹੀ ਸੜ ਗਿਆ ਹੈ। ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚੋਂ ਹੀਟਰ 'ਤੇ ਸਾਗ ਬਣਾਇਆ ਜਾ ਰਿਹਾ ਹੈ। ਤਾਂ ਸਾਗ ਬਹੁਤ ਸਵਾਦਹੀਣ ਬਣੇਗਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਤਾਂ ਖਾਧਿਆ ਹੋਵੇਗਾ। ਤੇ ਅਸੀਂ ਵੀ ਸਾਗ ਹੁਣ ਫਿਰ ਖਾਣਾ ਹੈ। ਤਾਂ ਠੰਡ ਵਿੱਚ ਸਾਗ ਤਾਂ ਖਾਂਦੇ ਹੀ ਰਹੇ ਹਾਂ। ਤੇ ਕਾਫੀ ਤੜਕਾ ਤੁੜਕਾ ਲੱਗੇਗਾ। ਹੋਰ ਲੈ ਆ ਸਾਗ ਵਿੱਚ ਪਾਣਾ।